ਅੰਮ੍ਰਿਤਸਰ ਦੇ ਵਿੱਚ ਜਿਹੜਾ ਰੋਡ ਸ਼ੋਅ ਸੀ, ਉਸ ਰੋਡ ਸ਼ੋਅ ਦਾ ਇਹਨਾਂ ਦੇ ਆਪਣੇ mla kunwar vijay pratap singh ਹੋਰਾਂ ਦੇ ਵੱਲੋਂ ਬਾਈਕਾਟ ਕਰ ਦਿੱਤਾ ਗਿਆ। ਉਹ ਕਹਿੰਦੇ ਕਿ ਬੇਅਦਬੀ ਦੇ ਮੁੱਦੇ ਤੇ ਇਹਨਾਂ ਨੇ ਕੰਟਰੋਵਰਸ਼ੀਅਲ ਬਿਆਨ ਦਿੱਤਾ ਮੁੱਖ ਮੰਤਰੀ ਦੇ। ਕਹਿੰਦੇ ਜੀ ਇਸ ਮੁੱਦੇ ਤੇ ਜਿਹੜੇ ਕੁੰਵਰ ਵਿਜੇ ਪ੍ਰਤਾਪ ਦੀ ਸੋਚ ਉਹਨਾਂ ਦੀ ਆਪਣੀ ਨਿੱਜੀ ਰਾਏ ਆ, ਉਹਨਾਂ ਨੇ ਬਾਈਕਾਟ ਕਰਤਾ। ਉਹ ਕਹਿੰਦੇ ਕਿ ਮੈਂ ਇਸ ਬੰਦੇ ਦੇ ਨਾਲ ਨਹੀਂ ਖੜ ਸਕਦਾ।
ਭਗਵੰਤ ਦੀ ਵੀਡੀਓਜ਼ ਤਾਂ ਆ ਹੀ ਗਈਆਂ ਸਾਹਮਣੇ, ਉਦੋਂ ਤਾਂ ਬੜੀ ਇਹਦੀ ਸਿਫਤ ਕਰਦਾ ਹੁੰਦਾ ਸੀਗਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਬਹੁਤ ਅੱਛਾ ਅਫਸਰ ਹੈ, ਬਹੁਤ ਵਧੀਆ ਜਾਂਚ ਕਰ ਰਿਹਾ, ਤੇ ਉਹਦੀ ਹੁਣ ਜਾਂਚ ਮਾੜੀ ਲੱਗਣ ਲੱਗੀ ਹੈ।
ਹੂੰ ਹੂੰ
ਮੈਂ ਕਹਿੰਦਾ ਬਾਕੀ 91 ਜਿਹੜੇ ਬੰਧੂਆ ਮਜ਼ਦੂਰ ਹੈ, ਇਹਨਾਂ ਤੋਂ ਅਕਲ ਸਿੱਖਣ, ਕੁੰਵਰ ਵਿਜੇ ਪ੍ਰਤਾਪ ਵਾਂਗੂ ਖੜਨ ਪੰਜਾਬ ਦੇ ਨਾਲ।
ਇੱਕ ਪਾਸੇ ਕੁੰਵਰ ਵਿਜੇ ਪ੍ਰਤਾਪ ਇਸ ਸਰਕਾਰ ਨੂੰ ਘੇਰ ਰਹੇ ਆ, ਦੂਜੇ ਪਾਸੇ justice jora singh ਜਿਹੜਾ ਕਿ ਪਹਿਲਾ ਕਮਿਸ਼ਨ ਸੀਗਾ ਔਰ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਜਦੋਂ ਆਵਾਂਗੇ ਉਹਦੀ ਰਿਪੋਰਟ ਜਨਤਕ ਕਰਾਂਗੇ, ਉਹਨਾਂ ਨੇ ਵੀ ਅੱਜ ਇਹਨਾਂ ਨੂੰ ਘੇਰਿਆ ਤਰੀਕੇ ਦੇ ਨਾਲ।
ਹਾਂ ਹਾਂ,
ਉਹ ਕਹਿੰਦੇ ਕਿ ਸਾਡੀ ਪਾਰਟੀ ਨੇ ਝੂਠੇ ਲਾਰੇ ਲਾਏ ਆ ਤੇ ਮੈਂ ਇਹਨਾਂ ਦੇ ਖਿਲਾਫ ਆਜ਼ਾਦ ਚੋਣ ਲੜੂੰਗਾ।
ਬੰਦਾ ਕਿਹੜਾ ਇਹਨਾਂ ਨਾਲ ਰਹਿ ਗਿਆ? ਕੌਣ ਹੈ ਬੰਦੇ ਇਹਨਾਂ ਦੇ ਨਾਲ?
ਹੂੰ ਹੂੰ
ਆ ਗਗਨ ਅਨਮੋਲ ਹੈ ਜੀ ਹੁਣ ਮਿਨਿਸਟਰ ਪੰਜਾਬ ਦੀ।
ਕੱਲ ਹਲਫਨਾਮਾ ਦਾਇਰ ਕੀਤਾ ਈਡੀ ਦੇ ਵੱਲੋਂ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਕਿ ਕੇਜਰੀਵਾਲ ਹੀ ਜਿਹੜਾ ਇਹਦਾ ਸਾਜ਼ਿਸ਼ ਘਾੜਾ ਸੀਗਾ ਸ਼ਰਾਬ ਘੁਟਾਲੇ ਦਾ, ਔਰ ਇਹਦੇ ਵਿੱਚ ਬਹੁਤ ਸਾਰੇ ਇਹਨਾਂ ਦੇ ਨੇਤਾ ਤੇ ਮੰਤਰੀ ਰਲੇ ਸੀ। ਤੁਹਾਨੂੰ ਲੱਗਦਾ ਕਿ ਪੰਜਾਬ ਤੇ ਵੀ ਆ ਰਿਹਾ ਕੰਮ?
ਬਿਲਕੁਲ ਉਹੀ ਘੁਟਾਲਾ ਪੰਜਾਬ 'ਚ। ਤਾਈਓ ਤਾਂ Bhagwant Maan ਨੇ ਬਿੱਟੂ ਨਾਲ ਯਾਰੀ ਪੁਗਾਈ ਹੈ ਲੁਧਿਆਣੇ 'ਚ।
ਮੁੱਖ ਮੰਤਰੀ Bhagwant Maan ਕਹਿੰਦੇ ਸੀਗੇ ਕਿ ਮੇਰੇ ਲਈ ਸੰਗਰੂਰ ਤੇ ਜਲੰਧਰ ਦੀ ਸੀਟ ਜਿਹੜੀ ਆ ਬੜੀ ਇੰਪੋਰਟੈਂਟ ਹੈ। ਤੁਸੀਂ ਹੁਣ ਬਹੁਤ ਦਿਨ ਹੋ ਗਏ ਇੱਥੋਂ ਆਇਆਂ ਨੂੰ, ਮੁੱਖ ਮੰਤਰੀ ਹੋਰ ਪਾਸੇ ਪ੍ਰਚਾਰ ਕਰਦੇ ਫਿਰਦੇ ਆ, ਸੰਗਰੂਰ ਨਹੀਂ ਹਲੇ ਪਹੁੰਚੇ।
ਜਲੰਧਰ ਦੀ ਕੀ ਇੰਪੋਰਟੈਂਟ ਉਹਨਾਂ ਦੀ ਸੀਟ?
ਹੂੰ
ਉੱਥੇ ਡਿਫੈਕਟਰਸ ਨੂੰ ਤਾਂ ਪ੍ਰਮੋਟ ਕਰ ਰਹੇ ਨੇ, ਤਿਤਲੀਆਂ ਤਾਂ ਉੱਥੇ ਪ੍ਰਮੋਟ ਕੀਤੀਆਂ ਜਾ ਰਹੀਆਂ ਨੇ।
ਹੂੰ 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 ਹੂੰ
ਪਹਿਲੀ ਤਿਤਲੀ ਸੀਗੀ ਰਿੰਕੂ, ਉਹ ਟਿਕਟ ਸਮੇਤ ਹੀ ਭੱਜ ਗਈ ਪਰਲੇ ਪਾਸੇ।
ਹੂੰ
ਹੁਣ ਦੂਜੀ ਤਿਤਲੀ ਲਿਆਂਦੀ ਆ ਅਕਾਲੀ।
ਹੂੰ
ਤੇ ਕਾਹਦੀ ਪੋਲਿਟਿਕਸ ਇਹਨਾਂ ਦੀ ਯਾਰ?
ਕਿਸਾਨ ਜਿੱਥੇ ਬੀਜੇਪੀ ਦਾ ਵਿਰੋਧ ਕਰ ਰਹੇ ਸੀ, ਉੱਥੇ Aam Aadmi Party ਦਾ ਵੀ ਮਤੇ ਪਾ ਕੇ ਵਿਰੋਧ ਕਰ ਰਹੇ ਆ। ਸਾਡੇ ਪਟਿਆਲੇ ਦੇ ਵਿੱਚ ਵੀ 24 ਪਿੰਡਾਂ ਨੇ ਮਤਾ ਪਾਤਾ, ਕਹਿੰਦੇ ਕਿ ਬੀਜੇਪੀ ਅਤੇ Aam Aadmi Party ਦਾ ਮੁਕੰਮਲ ਤੌਰ ਤੇ ਬਾਈਕਾਟ ਕਰਾਂਗੇ, ਨਾ ਵੜਨ ਦਿਆਂਗੇ ਨਾ ਵੋਟ ਪਾਵਾਂਗੇ।
ਇਹ ਜਿਹੜਾ ਕਿਸਾਨ ਅੰਦੋਲਨ ਹੁਣ ਦੁਬਾਰਾ ਸ਼ੁਰੂ ਹੋਇਆ ਸ਼ੰਭੂ ਤੇ ਖਨੌਰੀ ਤੋਂ, ਇਹ Bhagwant Maan ਤੇ ਬੀਜੇਪੀ ਦਾ ਜੁਆਇੰਟ ਆਪਰੇਸ਼ਨ ਹੈ।
ਕਾਂਗਰਸ ਦੇ ਸੰਗਰੂਰ ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਮੇਰੇ ਨਾਲ ਨੇ। ਇਹਨਾਂ ਦਿਨਾਂ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ ਤੇ ਬਹੁਤ ਸਾਰੇ ਮੁੱਦੇ ਵੀ ਪੰਜਾਬ ਦੇ ਇਸ ਇਲੈਕਸ਼ਨ ਦੇ ਵਿੱਚ ਉਭਾਰ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਲੈਕਸ਼ਨ ਕੈਂਪੇਨ ਉਹਨਾਂ ਦੀ ਕਿਸ ਤਰੀਕੇ ਨਾਲ ਚੱਲ ਰਹੀ ਹੈ ਔਰ ਲੋਕਾਂ ਦਾ ਰਿਸਪੌਂਸ ਕਿਹੋ ਜਿਹਾ ਹੈ ਔਰ ਕਿਹੜੇ-ਕਿਹੜੇ ਮੁੱਦਿਆਂ ਤੇ ਲੋਕ ਜ਼ਿਆਦਾ ਰਿਸਪੌਂਸ ਕਰ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਖਹਿਰਾ ਸਾਹਿਬ, ਸਵਾਗਤ ਹੈ ਤੁਹਾਡਾ ਬਹੁਤ ਬਹੁਤ।
ਬਹੁਤ ਸ਼ੁਕਰੀਆ ਜੀ, thank you.
Khaira ਸਾਹਿਬ, ਕਈ ਦਿਨਾਂ ਦੇ ਹੁਣ ਤੁਸੀਂ ਪ੍ਰਚਾਰ ਕਰ ਰਹੇ ਹੋ ਔਰ ਤਕਰੀਬਨ ਜਿਹੜੇ ਲੀਡਰ ਵੀ ਜਿਹੜੇ ਰੁੱਸੇ ਰੱਸੇ ਸੀ ਸਾਰੇ ਤੁਸੀਂ ਮਨਾ ਕੇ ਜਿਹੜੇ ਉਹ ਤੋਰ ਲਏ ਆ, ਤਾਂ ਕਿਹੋ ਜਿਹਾ ਰਿਸਪੌਂਸ ਹੁਣ ਲੋਕਾਂ ਦੇ ਵਿੱਚ ਤੁਹਾਨੂੰ?
ਦੇਖੋ, ਇਹ ਮੇਰੇ ਖਿਆਲ ਹੈ ਕਿ ਬੜੀ ਵਿਲੱਖਣ ਜਿਹੀ ਇਲੈਕਸ਼ਨ ਹੋਵੇਗੀ, ਕਿਉਂਕਿ ਮੈਨੂੰ ਲੱਗਦਾ ਵਾ ਕਿ ਜਿਹੜਾ ਮੈਂ ਸਟਰਗਲ ਕੀਤੀ ਆਲਮੋਸਟ 3 ਦਹਾਕੇ ਪੰਜਾਬ ਦੇ ਹਿੱਤ ਵਿੱਚ, ਉਹਦੀ ਬਹੁਤ ਵੱਡਾ ਲੋਕਾਂ ਦੇ ਉੱਤੇ ਇੰਪ੍ਰੈਸ਼ਨ ਹੈ।
ਹੂੰ ਹੂੰ ਹੂੰ
ਮੈਂ ਜਦੋਂ ਫੋਨ ਕਰਦਾ ਕਿਸੇ ਨੂੰ, Aam Aadmi Party ਦੇ ਵੋਲੰਟੀਅਰ ਦੀ ਮੈਨੂੰ ਆਉਂਦਾ ਮੈਸੇਜ ਕਿ ਉਹਨਾਂ ਕੰਟੈਕਟ ਕਰੋ, ਜੋ ਕਰਦਾ, ਉਹ ਕਹਿੰਦੇ ਜੀ ਅਸੀਂ ਤਾਂ ਤੁਹਾਡੇ ਪਹਿਲਾਂ ਹੀ ਕਿਰਦਾਰ ਦੇ ਬੜੇ ਪ੍ਰਭਾਵਿਤ ਹਾਂ।
ਹੂੰ
ਮਤਲਬ ਚੰਗੇ ਚੰਗੇ ਪੜ੍ਹੇ ਲਿਖੇ ਲੋਕ, ਅਕਾਲੀ, ਜਿਹੜੇ ਨੇ ਇਸ ਇਲਾਕੇ ਦੇ, ਕਿਉਂਕਿ ਦੇਖੋ ਗੱਲ ਕੀ ਹੁੰਦੀ ਹੈ ਕਿ ਜਿਹੜਾ ਤੁਹਾਡਾ ਪਾਰਟੀਆਂ ਦਾ ਕੇਡਰ ਹੈ ਨਾ ਥੱਲੇ, ਉਹ ਬੇਈਮਾਨ ਨਹੀਂ ਹੁੰਦਾ, ਬੇਈਮਾਨ ਤਾਂ ਉਤਲੇ ਲੀਡਰ ਹੀ ਆ।
ਹੂੰ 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 ਹੂੰ
ਜੇ ਅਕਾਲੀ ਦਲ ਵੀ ਆਪਾਂ ਕਹੀਏ, ਅਕਾਲੀ ਦਲ ਦੇ ਕੇਡਰ ਦੀ ਸਪਿਰਿਟ ਅੱਜ ਵੀ ਕਾਇਮ ਹੈ, ਉਹ ਬਿਲਕੁਲ ਲੜਨ ਲਈ ਤਿਆਰ ਬੈਠੇ ਨੇ, ਉਹ ਜਰਨੈਲ ਹੀ ਕੰਪਰੋਮਾਈਜ਼ ਕਰ ਜਾਂਦੇ ਨੇ ਅੱਗੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਹੀ ਜਿਹੜੀ Aam Aadmi Party ਦੀ ਜਿੰਨਾ ਵੀ ਵਰਕਰ ਵੋਲੰਟੀਅਰ ਬੇਸ ਆ, ਉਹ ਤਾਂ ਹਲੇ ਵੀ ਬੜੇ ਜਜ਼ਬਾਤੀ ਨੇ ਵਿਚਾਰੇ।
ਹੂੰ ਹੂੰ
ਉਹ ਤਾਂ ਐਕਸਪਲੋਇਟੇਸ਼ਨ ਉਹਨਾਂ ਦੀ ਹੋਈ ਆ, ਉਹਨਾਂ ਨੇ ਐਕਸਪਲੋਇਟ ਥੋੜ੍ਹਾ ਕੀਤਾ ਕਿਸੇ ਨੂੰ।
ਬਿਲਕੁਲ।
ਕੇਜਰੀਵਾਲ ਨੇ ਅਗਰ ਕੋਈ 50 ਕਰੋੜ ਦਾ ਸ਼ੀਸ਼ ਮਹਿਲ ਬਣਾ ਲਿਆ ਤੇ ਉਹਦੀ ਗਲਤੀ ਹੈ, ਇਹਨਾਂ ਦਾ ਤਾਂ ਕੋਈ ਕਸੂਰ ਨਹੀਂਗਾ। Bhagwant Maan ਅਗਰ 1000 ਗਨਮੈਨ ਲੈ ਕੇ ਘੁੰਮ ਰਿਹਾ ਤੇ ਉਹਨਾਂ ਦਾ ਵਲੰਟੀਅਰ ਦਾ ਤਾਂ ਕੋਈ ਕਸੂਰ ਨਹੀਂਗਾ।
ਹੂੰ
ਸੋ ਇਸ ਕਰਕੇ ਉਹ ਵੀ ਬੜੇ ਜਜ਼ਬਾਤੀ ਜਿਹੜੇ ਨੇ, ਤਾਂ ਮੈਨੂੰ ਤਾਂ ਲੱਗਦਾ ਵਾ ਕਿਤੇ ਬਹੁਤ ਜ਼ਿਆਦਾ ਵੱਡਾ ਚੌੜਾ ਉਲਟ ਫੇਰ ਨਾ ਹੋ ਜਾਵੇ, ਇਸ ਤਰ੍ਹਾਂ ਦੇ ਵੀ ਫੀਡਬੈਕ ਆ ਗਏ।
ਮੈਂ ਦੇਖ ਰਿਹਾ ਸੀ ਉਦਣ,
ਪਰ ਮੈਂ ਕੋਈ ਹੰਕਾਰ ਵਾਲੀ ਗੱਲ ਕਰਨਾ ਨਹੀਂ ਚਾਹੁੰਦਾ।
ਹੁਣ ਜਿੱਦਣ ਤੁਹਾਡਾ ਜਿਹੜਾ ਸੀਗਾ ਉੱਥੇ ਗੋਲਡੀ ਦੇ ਘਰ ਦੇ ਵਿੱਚ ਪ੍ਰੋਗਰਾਮ ਸੀ, ਉਦਣ ਬਹੁਤ ਸਾਰੇ Bhagwant Maan ਦੇ ਸਾਥੀ ਸੱਜਣ ਜਿਹੜੇ ਉਹ ਜਿਹੜੇ Aam Aadmi Party ਦੇ ਸੀ, ਉਹ ਵੀ ਤੁਹਾਡੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਸੀ।
ਮੈਂ ਤਾਂ ਕਹੀ ਜਾਂਦਾ ਤੁਹਾਨੂੰ ਕਿ ਮੇਰੇ ਨਾਲ ਬੜੇ ਬਹੁਤ ਲੋਕੀ ਸੰਪਰਕ 'ਚ ਨੇ ਔਰ ਪਿੰਡਾਂ 'ਚੋਂ ਫੋਨ ਆ ਰਹੇ ਨੇ ਕਿ ਅਸੀਂ Aam Aadmi Party ਦੇ ਸਮਰਥਕ ਆ, ਪਰ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡਾ ਪ੍ਰੋਗਰਾਮ ਕਰਾਉਣਾ ਚਾਹੁੰਦੇ ਆ।
ਹੂੰ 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 ਹੂੰ
ਹੁਣ ਤਾਂ ਕਣਕ ਦੀ ਵਾਢੀ ਹੋਣ ਕਰਕੇ ਥੋੜਾ ਹਾਲੇ ਪਿੰਡਾਂ 'ਚ ਅਸੀਂ ਘੱਟ ਗਏ ਆ।
ਹੂੰ
ਹਾਲੇ ਤਾਂ ਮੈਂ ਸੋਚਿਆ ਕਿ ਪਹਿਲਾਂ ਜਿਹੜੇ 9 ਹਲਕੇ ਨੇ ਇਹਨਾਂ ਦੇ ਵਿੱਚ ਕਾਂਗਰਸ ਦੇ ਵਰਕਰਸ ਨੂੰ ਮਿਲਣਾ।
ਹੂੰ
ਹੁਣ ਦੇਖੋ ਕਾਂਗਰਸ ਦਾ ਵਰਕਰ ਕਿੰਨਾ ਉਤਸ਼ਾਹਤ ਹੈ, ਮਤਲਬ ਉਹ ਬਿਲਕੁਲ ਪੱਬਾਂ ਦੇ ਭਾਰ ਹੋ ਕੇ ਲੜੂਗਾ।
ਹੂੰ ਹੂੰ
ਤੇ ਕਾਂਗਰਸ ਦਾ ਤਾਂ ਕੇਡਰ ਹੀ, ਮੈਂ ਗਲਤ ਨਾ ਹੋਵਾਂ ਤਾਂ ਮੈਂ ਡਾਟਾ ਬੇਸ ਕਢਾਇਆ, 2 ਲੱਖ ਵੋਟ ਤਾਂ ਘਰੋਂ ਲੈ ਕੇ ਚੱਲਦੀ ਹੈ ਤੇ 5 ਕੋਨੀ ਲੜਾਈ ਵਿੱਚ 2.5 ਲੱਖ ਤਾਂ ਵੋਟ ਚਾਹੀਦੀ ਹੈ।
ਹੂੰ 2.5 ਲੱਖ ਵੋਟ ਚਾਹੀਦੀ ਹੈ, ਬਿਲਕੁਲ।
ਸੋ ਇਸ ਕਰਕੇ ਮੈਂ ਕੋਈ ਐਰੋਗੈਂਸ ਨਹੀਂ ਕਹਿ ਰਿਹਾ, ਮੈਂ ਤਾਂ ਤੁਹਾਨੂੰ ਕੌਨਫੀਡੈਂਸ ਜੋ ਮੈਂ ਫੀਲ ਕੀਤਾ ਫਰੋਮ the constituency ਉਹ ਨਜ਼ਰ ਆ ਰਿਹਾ।
ਖੈਰ ਸਾਹਿਬ, ਹੂੰ ਹੂੰ ਮੁੱਖ ਮੰਤਰੀ Bhagwant Maan ਕਹਿੰਦੇ ਸੀਗੇ ਕਿ ਮੇਰੇ ਲਈ ਸੰਗਰੂਰ ਤੇ ਜਲੰਧਰ ਦੀ ਸੀਟ ਜਿਹੜੀ ਆ ਬੜੀ ਇੰਪੋਰਟੈਂਟ ਹੈ। ਤੁਸੀਂ ਹੁਣ ਬਹੁਤ ਦਿਨ ਹੋ ਗਏ ਇੱਥੋਂ ਆਇਆਂ ਨੂੰ, ਮੁੱਖ ਮੰਤਰੀ ਹੋਰ ਪਾਸੇ ਪ੍ਰਚਾਰ ਕਰਦੇ ਫਿਰਦੇ ਆ, ਸੰਗਰੂਰ ਨਹੀਂ ਹਲੇ ਪਹੁੰਚੇ।
ਮੈਨੂੰ ਇਸ ਬਾਰੇ ਨਹੀਂ ਪਤਾ ਕਿ ਉਹ ਆਏ ਜਾਂ ਨਹੀਂ ਆਏ, ਉਹਨੇ ਕਦੋਂ ਆਉਣਾ, ਉਹ ਇਮਟੀਰੀਅਲ ਹੈ।
ਹੂੰ
ਜਲੰਧਰ ਦੀ ਕੀ ਇੰਪੋਰਟੈਂਟ ਉਹਨਾਂ ਦੀ ਸੀਟ, ਉੱਥੇ ਡਿਫੈਕਟਰਸ ਨੂੰ ਤਾਂ ਪ੍ਰਮੋਟ ਕਰ ਰਹੇ ਨੇ, ਤਿਤਲੀਆਂ ਤਾਂ ਉੱਥੇ ਪ੍ਰਮੋਟ ਕੀਤੀਆਂ ਜਾ ਰਹੀਆਂ ਨੇ।
ਹੂੰ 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 ਹੂੰ
ਪਹਿਲੀ ਤਿਤਲੀ ਸੀਗੀ ਰਿੰਕੂ, ਉਹ ਟਿਕਟ ਸਮੇਤ ਹੀ ਭੱਜ ਗਈ ਪਰਲੇ ਪਾਸੇ।
ਹੂੰ
ਹੁਣ ਦੂਜੀ ਤਿਤਲੀ ਲਿਆਂਦੀ ਆ ਅਕਾਲੀ।
ਹੂੰ
ਤੇ ਕਾਹਦੀ ਪੋਲਿਟਿਕਸ ਇਹਨਾਂ ਦੀ ਯਾਰ?
ਹੂੰ
ਇਹ ਕਿੱਥੋਂ ਦੀ ਪੋਲਿਟਿਕਸ ਹੈ? ਤਾਂ ਬੈਂਕਰਪਸੀ ਦੀ ਪੋਲਿਟਿਕਸ ਹੈ।
ਹੂੰ ਪੰਜ ਮੰਤਰੀ ਨੇ, 3 ਐਮਐਲਏ ਨੇ, ਇੱਕ ਕਲਾਕਾਰ ਆ ਤੇ 4 ਦਲ ਬਦਲੂ ਨੇ ਉਹਨਾਂ ਦੇ ਵਿੱਚ।
ਹਾਂ, ਫਿਰ ਕੀ ਆ, ਤੇ ਕੀ ਇਲੈਕਸ਼ਨ ਹੈ?
ਇੱਕ ਇਹ ਵੀ ਬਹੁਤ ਵੱਡਾ ਖੈਰ ਸਾਹਿਬ, ਤੁਹਾਨੂੰ ਜਦੋਂ ਤੁਸੀਂ ਗਰਾਊਂਡ ਤੇ ਜਾਂਦੇ ਹੋ ਤੁਹਾਨੂੰ ਲੱਗਦਾ ਬੀਬੀਆਂ ਦਾ, ਕਿਉਂਕਿ ਇੱਕ ਤਾਂ ਬੀਬੀਆਂ ਦੇ ਨਾਲ ਪਹਿਲਾਂ ਹੀ ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਹੈ ਕਿ ਹਜ਼ਾਰ ਹਜ਼ਾਰ ਰੁਪਈਆ ਹਾਲੇ ਤੱਕ ਨਹੀਂ ਦਿੱਤਾ, ਦੂਜਾ ਬੀਬੀਆਂ ਨੂੰ ਟਿਕਟਾਂ ਵੀ ਇੱਕ ਵੀ ਬੀਬੀ ਨੂੰ ਜਿਹੜੀ ਉਹ ਨਹੀਂ ਦਿੱਤੀ, ਉਹਦਾ ਕੋਈ ਅਸਰ ਪਊਗਾ?
ਹਾਂ, ਕਿਉਂ ਨਹੀਂ ਅਸਰ ਪਊਗਾ? ਆਫਟਰ ਆਲ 50% ਵੋਟ ਹੀ ਔਰਤਾਂ ਦੀ ਹੈ।
ਹੂੰ
ਜਿਹੜਾ ਉਹਨਾਂ ਨੇ ਕਿਹੜਾ ਮੰਗਿਆ ਸੀ 1000 ਰੁਪਈਆ?
ਹੂੰ ਹੂੰ
ਇਹ ਤਾਂ ਇਹਨਾਂ ਨੇ ਕਿਹਾ ਸੀ ਨਾ। ਹੁਣ ਜੇ ਆਪਾਂ 2 ਸਾਲਾਂ ਦਾ 1000 ਰੁਪਈਆ ਲਾਈਏ ਤੇ ਇੱਕ ਔਰਤ ਦਾ 25,000 ਰੁਪਈਆ ਮਰ ਗਿਆ 2 ਸਾਲਾਂ 'ਚ, ਸਮਝ ਗਏ ਨਾ ਤੁਸੀਂ?
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਤਾਂ ਹੁਣ ਤੁਸੀਂ ਲਾ ਲਓ ਜਿਹੜਾ 25,000 ਕਿਸੇ ਔਰਤ ਦੇ ਘਰ ਬੈਂਕ 'ਚ ਹੁੰਦਾ, ਉਹ 25,000 ਨਾਲ ਕਿੰਨਾ ਕੁਝ ਕਰ ਸਕਦੀ ਸੀ, ਆਪਣੇ ਬੱਚਿਆਂ ਨੂੰ ਅੱਛੇ ਥਾਂ ਪੜ੍ਹਾ ਸਕਦੀ ਸੀ, ਉਹਨਾਂ ਦੀ ਟਿਊਸ਼ਨ ਫੀਸ ਦੇ ਸਕਦੀ ਸੀ, ਆਪਣੇ ਮਾਂ ਪਿਓ ਦਾ ਜਾਂ ਸੱਸ ਸਹੁਰੇ ਦਾ ਇਲਾਜ ਕਰਾ ਸਕਦੀ ਸੀ, ਸਮਝ ਗਏ ਨਾ?
ਹੂੰ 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 ਹੂੰ
ਉਹਨਾਂ ਦਾ ਅਧਿਕਾਰ ਤਾਂ ਫਿਰ, ਮਤਲਬ ਉਹਨਾਂ ਦੇ ਅਧਿਕਾਰ ਤੇ ਤਾਂ ਡਾਕਾ ਵੱਜ ਗਿਆ ਨਾ।
ਡਾਕਾ ਵੱਜ ਗਿਆ, ਬਿਲਕੁਲ।
ਦੂਸਰਾ ਤੁਸੀਂ ਕਹਿੰਦੇ ਕੋਈ ਔਰਤ ਨਹੀਂ ਦਿੱਤੀ, ਇਹ ਤੁਸੀਂ ਅੰਦਾਜ਼ਾ ਲਾ ਲਓ ਇਹਨਾਂ ਦੀ ਲਿਸਟ।
ਹੂੰ
ਇਹਨਾਂ ਕੋਲ ਔਰਤ ਕਿੱਥੋਂ ਲੱਭਣੀ? ਬੰਦੇ ਨਹੀਂ ਲੱਭ ਰਹੇ ਸੀਗੇ, 13 ਤਾਂ ਬੰਦੇ ਨਹੀਂ ਲੱਭੇ ਇਹਨਾਂ ਨੂੰ, ਤਾਈਓ ਤਾਂ ਇਹ ਤਿਤਲੀਆਂ ਡਿਫੈਕਟਰਸ ਲੈ ਕੇ ਆਏ ਨੇ।
ਹੂੰ
ਇਹਦੇ ਮੁਕਾਬਲੇ ਤੇ ਸਾਡੀ ਜਿੰਨੀ ਵੀ ਲਿਸਟ ਆਈ ਆ, ਹਲੇ ਸਾਡੀ ਹੁਸ਼ਿਆਰਪੁਰ ਦੀ ਕੈਂਡੀਡੇਟ ਜਿਹੜੀ ਇੱਕ ਔਰਤ ਆ, ਯਾਮਨੀ ਗੋਮਰ, ਉਹ ਮਤਲਬ ਅੱਛੀ ਪੜ੍ਹੀ ਲਿਖੀ ਔਰਤ ਹੈਗੀ ਆ।
ਹੂੰ ਯਾਮਨੀ ਗੌਰਮੈਂਟ। ਹੂੰ ਹੂੰ
ਸੋ ਐਟਲੀਸਟ ਅਸੀਂ ਔਰਤਾਂ ਨੂੰ ਰਿਪਰੈਜ਼ੈਂਟੇਸ਼ਨ ਤਾਂ ਦਿੱਤੀ ਹੈ।
ਹੂੰ ਹੁਣ ਖਹਿਰਾ ਸਾਹਿਬ, ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ ਔਰ 2500 ਕਰੋੜ ਦਾ ਜਿਹੜਾ ਇਹਨਾਂ ਨੇ ਹੋਰ ਲੋਨ ਚੱਕ ਲਿਆ, ਔਰ ਤੁਸੀਂ ਦੇਖਿਆ ਕਿ ਇਹਨਾਂ ਨੇ ਤਨਖਾਹਾਂ ਵੀ ਜਿਹੜੀ ਇਸ ਵਾਰ ਪਹਿਲੀ ਵਾਰ ਹੋਇਆ ਕਿ ਬਹੁਤ ਲੇਟ ਇੰਨੀਆਂ ਤਨਖਾਹਾਂ ਜਿਹੜੀਆਂ ਚਲੀਆਂ ਗਈਆਂ ਹਰ ਡਿਪਾਰਟਮੈਂਟ ਦੀਆਂ।
ਮੈਂ ਤਾਂ ਪ੍ਰਚਾਰ ਹੀ ਬੜਾ ਕਰ ਰਿਹਾ। ਦੇਖੋ, ਹਲੋ, 2500 ਕਰੋੜ ਦਾ ਲੋਨ ਹੈ, ਤੁਸੀਂ ਦੇਖ ਲਓ।
ਹੂੰ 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 ਨਵਾਂ।
ਜਿਹੜੇ ਕਹਿੰਦੇ ਸੀ ਅਸੀਂ ਰੰਗਲਾ ਪੰਜਾਬ ਬਣਾਉਣਾ।
ਹੂੰ
ਅੱਛਾ, ਮੈਨੂੰ ਨਾ ਸਾਡੇ ਉੱਥੇ ਆਫਿਸ ਨੇ ਬੜਾ ਕੱਢ ਕੇ ਦਿੱਤਾ ਉਹਦਾ ਡਿਟੇਲ, ਮੈਂ ਦੱਸਦਾ ਜੇ ਕਾਗਜ਼ ਹੋਇਆ।
ਹੂੰ
ਇਹ 2500 ਕਰੋੜ ਦਾ ਲੋਨ ਦਾ ਮਤਲਬ ਪਤਾ ਕਿੰਨਾ ਵਾ?
ਹੂੰ
ਇਹ ਇੱਕ ਦਿਨ ਦਾ, ਇੱਕ ਮਹੀਨੇ ਦਾ, ਇੱਕ ਮਹੀਨੇ ਦਾ, ਇੱਕ ਸਾਲ ਦਾ, ਸੌਰੀ, 31,153 ਕਰੋੜ ਰੁਪਏ ਇੰਟਰਸਟ ਭਰ ਰਹੇ ਆਪਾਂ ਵਿਆਜ।
ਅੱਛਾ।
ਹਾਂ, ਜਿਹੜਾ ਇਹ ਲੋਨ ਹੈ ਇਸ ਵੇਲੇ ਪੰਜਾਬ ਦਾ ਚੜ ਗਿਆ ਨਾ, 3.25 ਲੱਖ ਕਰੋੜ ਦੇ ਕਰੀਬ ਆ ਗਿਆ ਵਾ।
ਹੂੰ 60,000 ਇਹਨਾਂ ਨੇ ਚਲਾ।
60,000 ਤੇ ਇਹਨਾਂ ਨੇ ਚੜਾਤਾ ਹੁਣ। ਸੋ 31,000 ਕਰੋੜ ਰੁਪਈਆ ਸਾਡਾ ਵਿਆਜ ਜਾ ਰਿਹਾ ਵਾ, ਤੇ ਡਿਵੈਲਪਮੈਂਟ ਕਿੱਥੋਂ ਆਣੀ ਹੈ ਜੀ?
ਹੂੰ ਹੂੰ
ਪੈਸੇ ਨਹੀਂ ਬਚਦਾ, ਤਨਖਾਹ ਨਹੀਂ ਦੇ ਸਕੇ। ਪੁਲਿਸ ਵਾਲੇ ਡਿਪਾਰਟਮੈਂਟ ਦੀਆਂ ਤਨਖਾਹ ਪਹਿਲੀ ਵਾਰ ਹੋਇਆ 70 ਸਾਲਾਂ ਕਿ ਉਹਨਾਂ ਨੂੰ ਤਨਖਾਹ ਹੀ ਨਹੀਂ ਮਿਲੀ ਹੈ।
ਤਨਖਾਹ ਨਹੀਂ ਮਿਲੀ।
ਜਿਹੜੇ EMPLOYEES ਉਹਨਾਂ ਨੂੰ ਡੀਏ, ਜਿਹੜਾ ਡੀਏ ਦੀ ਕਿਸ਼ਤਾਂ ਮਿਲਣੀ ਤੇ ਉਹ ਨਹੀਂ ਮਿਲੀਆਂ ਹੈਗੀਆਂ।
ਹੂੰ ਹੂੰ
ਜਿਹੜੇ ਪੈਨਸ਼ਨਰ ਆ ਉਹਨਾਂ ਦਾ ਪੁਰਾਣਾ ਏਰੀਅਰ ਤੁਰਿਆ ਆਉਂਦਾ, ਉਹ ਨਹੀਂ ਮਿਲਿਆ ਹੈਗਾ ਵਾ।
ਹੂੰ ਇਹ ਬਿਜਲੀ ਦੀ ਬੜੀ ਗੱਲ ਕਰਦੇ ਆ, ਬਿਜਲੀ ਵਾਲਾ ਵੀ ਬੋਝ ਹਲੇ ਉਸੇ ਤਰੀਕੇ ਦੇ ਨਾਲ ਹੀ ਖੜਾ। PSPCL ਨੂੰ ਵੀ ਨਹੀਂ ਪੈਸੇ ਦਿੱਤੇ ਗਏ, ਰੋਡਵੇਜ ਦਾ ਜਿਹੜਾ ਫ੍ਰੀ ਚੱਲ ਰਿਹਾ ਉਹਦੇ ਵੀ ਜਿਹੜੇ ਉਹ ਪੈਸੇ ਨਹੀਂ ਦਿੱਤੇ ਗਏ, ਤੇ ਬੀਬੀਆਂ ਦਾ 1000 ਤਾਂ ਆਪਾਂ ਪਹਿਲਾਂ ਹੀ ਗਿਣਾ ਕੇ ਹਟੇ ਆ।
ਨਹੀਂ, ਉਹ ਤਾਂ ਫਿਰ ਸਾਰਾ ਅਲਟੀਮੇਟਲੀ ਇੱਕ ਕਿਸਮ ਦਾ PSPCL ਵੀ ਸਾਡਾ ਜਿਹੜਾ ਉਹ ਇਨਫਰਾਸਟ੍ਰਕਚਰ ਆ ਉਹ ਵੀ ਬੈਂਕਰਪਟ ਹੋ ਜਾਊਗਾ।
ਹੂੰ
ਪਹਿਲਾਂ ਹੀ ਉਹਨਾਂ ਦਾ ਨੈਟਵਰਕ ਬੜਾ ਪੂਅਰ ਹੈ ਪਿੰਡਾਂ ਦੇ ਵਿੱਚ।
ਹੂੰ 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 ਹੂੰ
ਮਹਾਰਾਜ ਤੁਸੀਂ ਜਾਓ ਬਿਜਲੀ ਬੋਰਡ ਦੇ ਨਾ, ਜਦੋਂ ਕੋਈ ਬੰਦੇ ਆਉਂਦੇ ਰਿਪੇਅਰ ਕਰਨ ਲਈ, ਉਹ ਪੌੜੀ ਵੀ ਸਾਡੇ ਤੋਂ ਲੈਂਦੇ ਆ। ਉਹ ਜਿਹੜਾ ਕੁਝ ਵੀ ਜਿਹੜਾ ਸਮਾਨ ਉਹਨਾਂ ਨੂੰ ਚਾਹੀਦਾ ਕੰਮ ਕਰਨ ਵਾਲਾ, ਉਹ ਗੱਡੀ ਵੀ ਤੁਹਾਡਾ, ਟਰਾਲੀ ਵੀ ਤੁਹਾਡੀ ਮੰਗਦੇ ਕਿ ਟਰਾਂਸਫਾਰਮਰ ਲੈ ਕੇ ਆਉਣਾ।
ਹੂੰ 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 ਹੂੰ
ਗੱਡੀਆਂ ਹੈ ਨਹੀਂਗੀਆਂ, ਇਨਫਰਾਸਟ੍ਰਕਚਰ ਹੀ ਹੈ ਨਹੀਂਗਾ, ਕਿਉਂਕਿ ਮੁਫਤਖੋਰੀ ਦੀ ਪੋਲਿਟਿਕਸ ਕਿੱਥੇ ਤੱਕ ਲੈ ਜਾਓਗੇ ਤੁਸੀਂ?
ਹੂੰ ਹੂੰ
ਇਹ ਤਾਂ ਬਹੁਤ ਵੱਡੀ ਬਿਜਲੀ ਦੀ subsidy started, the bill has grown to about 20,000 crore ਤੱਕ ਇਕੱਲੇ ਬਿਜਲੀ ਦੀ ਸਬਸਿਡੀ ਦਾ ਬਿੱਲ ਹੈ।
ਹੂੰ ਬਿਲਕੁਲ।
ਹਾਂ, ਸੋ ਇਸ ਕਰਕੇ ਇਹ ਜਿਹੜੇ ਕਹਿੰਦੇ ਸੀ ਜੀ ਅਸੀਂ ਤਾਂ ਇੱਕ ਤਬਦੀਲੀ ਲਿਆਵਾਂਗੇ ਜੀ, ਬਦਲਾਅ ਲੈ ਕੇ ਆਵਾਂਗੇ, ਬਹੁਤ ਬੁਰੀ ਤਰ੍ਹਾਂ ਫਲॉप ਹੋਏ।
ਇੱਕ ਪਾਸੇ ਕਹਿੰਦੇ ਕਿ ਸਾਡੇ ਕੋਲੇ ਪੈਸਾ ਬੜਾ, ਦੂਜੇ ਪਾਸੇ ਕਰਜ਼ਾ ਚੱਕੀ ਜਾਂਦੇ ਆ। ਜੇ ਕਰਜ਼ਾ ਚੱਕਦੇ ਆ, ਤਨਖਾਹਾਂ ਦੇ ਨਹੀਂ ਹੋ ਪਾ ਰਹੀਆਂ, ਫਿਰ ਕਰਜ਼ਾ ਚੱਕ ਕੇ ਲਿਜਾ ਕਿੱਥੇ ਰਹੇ ਆ?
ਨਹੀਂ, ਉਹ ਕਰਜ਼ਾ ਜਿਹੜਾ ਜ਼ਿਆਦਾ ਚੱਕਿਆ ਜਾ ਰਿਹਾ ਨਾ, ਉਹ ਜਿਹੜੇ ਸਰਕਾਰ ਦੇ daily day to day expenditure ਆ ਉਹੀ ਪੂਰੇ ਹੋ ਰਹੇ ਨੇ।
ਹੂੰ
ਉਹ 'ਚ ਹਟਦੇ ਨਹੀਂ ਕਿ ਇਸ਼ਤਿਹਾਰਬਾਜ਼ੀ ਬਹੁਤ ਵੱਡੀ ਹੈ।
ਹੂੰ
ਦੇਖੋ ਤੁਸੀਂ, ਭਰਿਆ ਪਿਆ ਸਾਰੇ ਪੰਜਾਬ ਦੇ ਖੰਭੇ ਭਰੇ ਪਏ ਨੇ, ਦੇਸ਼ ਭਰ ਦੇ ਏਅਰਪੋਰਟ ਭਰੇ ਪਏ ਨੇ, ਦੇਸ਼ ਭਰ ਦੇ ਰੇਲਵੇ ਸਟੇਸ਼ਨ।
ਹੂੰ ਹੂੰ
ਕਾਹਦੇ ਲਈ ਪੈਸਾ ਇੰਨਾ ਖਰਚ ਰਹੇ ਪੰਜਾਬ ਦਾ ਤੁਸੀਂ ਯਾਰ?
ਹੂੰ
ਫਰਜ਼ ਕਰੋ ਜੇ 500-700 ਕਰੋੜ ਰੁਪਏ ਖਰਚ ਰਹੇ publicity, that can be saved.
ਹੂੰ
400-500 ਕਰੋੜ ਰੁਪਏ ਥੋੜਾ ਹੁੰਦਾ ਸਾਲ ਦਾ ਯਾਰ ਕਿਤੇ।
ਹੂੰ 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 ਹੂੰ
ਤੁਸੀਂ ਕਿੰਨੇ ਹਸਪੀਟਲ ਰਿਪੇਅਰ ਕਰ ਸਕਦੇ, ਕਿੰਨੇ ਸਕੂਲ ਠੀਕ ਕਰ ਸਕਦੇ ਹੋ।
ਹੂੰ ਹੂੰ
ਇਸ ਕਰਕੇ। ਔਰ ਦੂਜੀ ਗੱਲ ਹੈ ਕਿ ਇਹਨਾਂ ਦੀ ਜਿਹੜੀ ਹੈ ਨਾ ਜੀ, ਮੈਨੂੰ ਲੱਗਦਾ ਇਨਐਕਸਪੀਰੀਅੰਸ, ਉਹ ਮਹਿੰਗਾ ਪੈ ਰਿਹਾ ਪੰਜਾਬ ਨੂੰ।
ਹੂੰ
ਹੈ ਨਹੀਂ ਇਹਨਾਂ ਦੇ ਕੋਲ ਕੋਈ ਬੰਦੇ ਕੋਈ ਵੀ ਇਹਨਾਂ ਦੇ ਵਿੱਚੋਂ।
ਹੂੰ
ਦੇਖੋ, ਇੱਕ ਗੱਲ ਹੈ, ਤਜਰਬਾ ਤਾਂ ਬਹੁਤ ਜ਼ਰੂਰੀ ਲਾਈਫ 'ਚ ਜੋ ਮੈਨੂੰ ਅੱਜ ਤੋਂ, ਜੋ ਮੈਂ 30 ਸਾਲ ਦੀ ਉਮਰ ਤੇ ਨੌਲੇਜ ਸੀਗੀ ਤੇ ਜੋ ਅੱਜ ਮੇਰੀ ਨੌਲੇਜ ਹੈ, it's many many more times.
ਜ਼ਰੂਰੀ ਹੈ। ਹੂੰ ਹੂੰ
So therefore ਤਜਰਬੇ ਨਾਲ ਹੀ ਬੰਦਾ ਜ਼ਿੰਦਗੀ ਵਿੱਚ ਅੱਗੇ ਲੈ ਕੇ ਜਾਂਦਾ। ਤੇ ਇਹ ਹੁਣ ਕਹਿੰਦੇ ਜੀ ਸਾਨੂੰ ਤਜਰਬੇ ਦੀ ਲੋੜ ਹੀ ਕੋਈ ਨਹੀਂ ਗੀ।
ਹੂੰ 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 ਹੂੰ
ਇਹ ਪਤਾ ਨਹੀਂ ਕੋਈ ਉਦਾਹਰਨ ਦੇਣ ਲੱਗ ਜਾਂਦੇ ਕਿ ਫਲਾਨਾ ਕਿਹੜਾ ਜੰਮਿਆ ਸੀ ਜੀ ਮਿਨਿਸਟਰ।
ਹੂੰ ਹੌਲੀ ਹੌਲੀ ਬਣਿਆ, ਬਿਲਕੁਲ।
ਪਰ ਉਹ ਬਣੇ ਤਾਂ ਹੌਲੀ ਹੌਲੀ ਆ ਬਣ ਕੇ। ਇਹ ਨਾ ਤਾਂ ਮਤਲਬ ਜਿਹਨੂੰ ਕਹਿੰਦੇ ਪੰਜਾਬੀ 'ਚ ਕਿ ਇਹਦਾ ਇੱਕ ਹਵਾ ਦਾ ਇੱਕ ਵੇਵ ਦਾ
ਹੂੰ
ਨਤੀਜਾ ਵਾ।
ਹੂੰ ਬਿਲਕੁਲ।
ਤਾਈਓ ਸਾਰੇ ਐਮਐਲਏ ਫਸੇ ਹੋਏ ਨੇ। ਕੋਈ ਕੋਠੀਆਂ ਤੇ ਕਬਜ਼ਾ ਕਰ ਰਿਹਾ ਵਾ, ਕੋਈ ਕਟਾਰੂ ਚੱਕ ਬਣ ਰਿਹਾ ਵਾ, ਕੋਈ ਹਰਮੀਤ ਪਠਾਨ ਮਾਜਰਾ ਕੇਬਲ ਨੈਟਵਰਕ ਤੇ ਕਬਜ਼ਾ ਕਰ ਰਿਹਾ, ਕੋਈ ਸਰਕਾਰੀ ਥਾਂ ਦੇ ਉੱਤੇ ਕਬਜ਼ਾ ਕਰ ਰਿਹਾ, ਕੋਈ ਘਰ ਬਣਾ ਰਿਹਾ।
ਹੂੰ ਹੂੰ ਹੂੰ
ਮਤਲਬ ਜਿਹੜੇ ਕਹਿੰਦੇ ਅਸੀਂ ਬਿਲਕੁਲ ਸਾਦੇ ਜਿਹੇ ਬੰਦੇ ਆ, ਕਰੋੜਾਂ ਦੇ ਘਰ ਬਣ ਰਹੇ ਸਾਰੇ ਐਮਐਲਏ, ਜਾ ਕੇ ਦੇਖ ਸਕਦੇ ਹੋ ਤੁਸੀਂ।
ਹੂੰ ਬਹੁਤ ਸਾਰਾ, ਬਿਲਕੁਲ। ਹੁਣ ਕਿਵੇਂ ਦੇਖਦੇ ਹੋ ਕਿ ਕਿਸਾਨ ਜਿੱਥੇ ਬੀਜੇਪੀ ਦਾ ਵਿਰੋਧ ਕਰ ਰਹੇ ਸੀ, ਉੱਥੇ Aam Aadmi Party ਦਾ ਵੀ ਮਤੇ ਪਾ ਕੇ ਵਿਰੋਧ ਕਰ ਰਹੇ ਆ। ਸਾਡੇ ਪਟਿਆਲੇ ਦੇ ਵਿੱਚ ਵੀ 24 ਪਿੰਡਾਂ ਨੇ ਮਤਾ ਪਾਤਾ, ਕਹਿੰਦੇ ਕਿ ਬੀਜੇਪੀ ਅਤੇ Aam Aadmi Party ਦਾ ਮੁਕੰਮਲ ਤੌਰ ਤੇ ਬਾਈਕਾਟ ਕਰਾਂਗੇ, ਨਾ ਵੜਨ ਦਿਆਂਗੇ ਨਾ ਵੋਟ ਪਾਵਾਂਗੇ।
ਉਹ ਤਾਂ ਕਰਨਾ ਹੀ ਪੈਣਾ ਉਹਨਾਂ ਨੂੰ, ਕਿਉਂਕਿ ਦੇਖੋ, ਇੱਕ ਗੱਲ ਅੱਛੀ ਤਰ੍ਹਾਂ ਸਮਝੋ, ਇਹ ਜਿਹੜਾ ਕਿਸਾਨ ਅੰਦੋਲਨ ਹੁਣ ਦੁਬਾਰਾ ਸ਼ੁਰੂ ਹੋਇਆ ਸ਼ੰਭੂ ਤੇ ਖਨੌਰੀ ਤੋਂ, ਇਹ Bhagwant Maan ਤੇ ਬੀਜੇਪੀ ਦਾ ਜੁਆਇੰਟ ਆਪਰੇਸ਼ਨ ਹੈ।
ਹੂੰ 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 ਹੂੰ
ਜਿਹੜਾ ਉਹਨਾਂ ਨੇ ਸਾਡੇ ਘੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕੀਤੀ, ਉਹ ਸਾਡਾ ਇਲਾਕਾ ਵਾ।
ਹੂੰ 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 ਆਉਣ ਦਿੱਤਾ,
Bhagwant Maan ਨੇ ਉਹਨਾਂ ਨੂੰ ਆਉਣ ਦਿੱਤਾ ਉੱਥੇ। ਉਹਨਾਂ ਨੇ ਉੱਥੋਂ ਟੇਅਰ ਗੈਸ ਸ਼ੈਲਾਂ ਰਾਹੀਂ ਬੰਦੇ ਸਾਡੇ ਫੱਟੜ ਕੀਤੇ, ਫਿਰ ਉਹਨਾਂ ਨੇ ਬੰਦੇ ਚੱਕ ਕੇ ਬੋਰੀਆਂ 'ਚ ਪਾ ਕੇ ਲੈ ਗਏ, ਕੋਈ ਐਕਸ਼ਨ ਨਹੀਂ ਭਗਵੰਤ ਦਾ।
ਹੂੰ ਕੋਈ ਐਕਸ਼ਨ ਹੀ ਨਹੀਂ।
ਟਰੈਕਟਰ ਭੰਨੇ, ਕੋਈ ਐਕਸ਼ਨ ਨਹੀਂ।
ਹੂੰ
ਅਲਟੀਮੇਟਲੀ ਸ਼ੁਭਕਰਨ ਮਾਰ ਦਿੱਤਾ, ਇੱਕ ਜ਼ੀਰੋ FIR, ਉਹ ਵੀ ਬਹੁਤ ਜੋ ਲੋਕਾਂ ਨੇ ਗਾਲਾਂ ਕੱਢੀਆਂ, ਅਣਪਛਾਤੇ ਬੰਦਿਆਂ ਦੇ ਖਿਲਾਫ ਹੈ, ਪਤਾ ਕਿ ਸ਼ੁਭਕਰਨ ਨੂੰ ਕੋਈ ਇਨਸਾਫ ਨਹੀਂ ਮਿਲਣਾ।
ਹੂੰ ਹੂੰ ਹੂੰ
ਸੋ ਬੇਸਿਕਲੀ that means ਕਿ BJP and Bhagwant Mann are jointly operating, joint operation ਦੇ ਤਹਿਤ ਕਿਸਾਨਾਂ ਦਾ ਘਾਣ ਕਰ ਰਹੇ ਨੇ।
ਹੂੰ
ਤੇ ਨਾਲੇ ਦੂਜੀ ਗੱਲ ਹੈਗੀ, ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਪਤਾ ਵਾ ਕਿ ਇਹ ਸਾਡੇ ਨਾਲ ਝੂਠ ਬੋਲ ਕੇ ਆਏ ਸੀਗੇ।
ਹੂੰ
ਇਹਨਾਂ ਨੇ, Bhagwant Maan ਨੇ ਕਿਹਾ ਸੀ ਮੈਂ 22 ਫਸਲਾਂ ਤੇ ਐਮਐਸਪੀ ਦਊਂਗਾ, ਤੇ ਉਹ ਜਿਹੜੀ ਮਿਨਿਸਟਰ ਸੀ 5 ਮਿੰਟ ਚ ਐਮਐਸਪੀ 5। ਸੋ ਵਾਅਦਾ ਤਾਂ ਸੀ ਨਾ ਯਾਰ, ਉਹ ਮੁੱਕਰਨਾ ਇਹਨਾਂ ਨੂੰ, ਮਤਲਬ ਇਹਨਾਂ ਨੂੰ ਮੁੱਕਰਨਾ ਪੈਣਾ ਹੀ ਸੀਗਾ।
ਹੁਣ ਤਾਂ ਮੁੱਕਰ ਗਏ, ਉਹ ਵੀ ਮੁੱਕਰ ਗਏ, ਕਹਿੰਦੇ ਦੇ ਨਹੀਂ ਸਕਦੇ। ਹੂੰ
ਹੁਣ ਬੜੇ ਸੋਹਣੇ ਕਹੀ ਜਾਂਦੇ, ਮੈਂ ਤਾਂ ਕਦੀ ਪ੍ਰੋਮਿਸ ਕੀਤਾ ਨਹੀਂ। ਝੂਠੇ ਵੀ ਬਹੁਤ ਨੇ, ਝੂਠ ਵੀ ਬੋਲਦੇ ਨੇ, ਝੂਠੇ ਵੀ ਬਹੁਤ ਹੈ।
ਹੂੰ ਮਤਲਬ ਸ਼ਰਮ ਹੀ ਨਹੀਂ ਕਰ ਰਹੇ। ਬਿਲਕੁਲ। ਹੁਣ ਤੁਸੀਂ ਕੱਲ ਦੇਖਿਆ ਹੋਣਾ ਕਿ ਅੰਮ੍ਰਿਤਸਰ ਦੇ ਵਿੱਚ ਕੱਲ ਮੁੱਖ ਮੰਤਰੀ Bhagwant Maan ਹੋਣ ਦਾ ਰੋਡ ਸ਼ੋਅ ਸੀ।
ਹਾਂ,
ਇੱਕ ਤਾਂ ਉੱਥੇ ਇਕੱਠ ਜ਼ਿਆਦਾ ਨਹੀਂ ਸੀਗਾ ਔਰ ਦੂਜੇ ਪਾਸੇ ਪੁਲਿਸ ਸਿਵਲ ਦੇ ਵਿੱਚ ਜਿਹੜੀ ਉਹ ਜ਼ਿਆਦਾ ਸੀ। ਚਲੋ ਇਹ ਵੀ ਗੱਲ ਵੱਖਰੀ ਰਹੀ। ਅੰਮ੍ਰਿਤਸਰ ਦੇ ਵਿੱਚ ਜਿਹੜਾ ਰੋਡ ਸ਼ੋਅ ਸੀ, ਉਸ ਰੋਡ ਸ਼ੋਅ ਦਾ ਇਹਨਾਂ ਦੇ ਆਪਣੇ mla Kunwar Vijay Pratap Singh ਹੋਰਾਂ ਦੇ ਵੱਲੋਂ ਬਾਈਕਾਟ ਕਰ ਦਿੱਤਾ ਗਿਆ। ਉਹ ਕਹਿੰਦੇ ਕਿ ਬੇਅਦਬੀ ਦੇ ਮੁੱਦੇ ਤੇ ਇਹਨਾਂ ਨੇ ਕੰਟਰੋਵਰਸ਼ੀਅਲ ਬਿਆਨ ਦਿੱਤਾ ਮੁੱਖ ਮੰਤਰੀ ਦੇ। ਕਹਿੰਦੇ ਜੀ ਇਸ ਮੁੱਦੇ ਤੇ ਜਿਹੜੇ ਕੁੰਵਰ ਵਿਜੇ ਪ੍ਰਤਾਪ ਦੀ ਸੋਚ, ਉਹਨਾਂ ਦੀ ਆਪਣੀ ਨਿੱਜੀ ਰਾਏ ਆ। ਉਹਨਾਂ ਨੇ ਬਾਈਕਾਟ ਕਰਤਾ। ਉਹ ਕਹਿੰਦੇ ਕਿ ਮੈਂ ਇਸ ਬੰਦੇ ਦੇ ਨਾਲ ਨਹੀਂ ਖੜ ਸਕਦਾ।
ਵਧੀਆ ਬੰਦਾ ਜੀ ਉਹ।
ਹੂੰ
ਮੈਂ ਕਹਿੰਦਾ ਬਾਕੀ 91 ਜਿਹੜੇ ਬੰਧੂਆ ਮਜ਼ਦੂਰ ਹੈ, ਇਹਨਾਂ ਤੋਂ ਅਕਲ ਸਿੱਖਣ, ਕੁੰਵਰ ਵਿਜੇ ਪ੍ਰਤਾਪ ਵਾਂਗੂ ਖੜਨ ਪੰਜਾਬ ਦੇ ਨਾਲ।
ਹੂੰ
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਉਦੋਂ ਵੀ ਭਗਵੰਤ ਦੀ ਵੀਡੀਓਜ਼ ਤਾਂ ਆ ਹੀ ਗਈਆਂ ਸਾਹਮਣੇ। ਉਦੋਂ ਤਾਂ ਬੜੀ ਇਹਦੀ ਸਿਫਤ ਕਰਦਾ ਹੁੰਦਾ ਸੀਗਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਬਹੁਤ ਅੱਛਾ ਅਫਸਰ ਹੈ, ਬਹੁਤ ਵਧੀਆ ਜਾਂਚ ਕਰ ਰਿਹਾ, ਤੇ ਉਹਦੀ ਹੁਣ ਜਾਂਚ ਮਾੜੀ ਲੱਗਣ ਲੱਗ ਗਈ ਹੈ।
ਜਾਂਚ ਮਾੜੀ ਲੱਗਣ ਲੱਗੀ।
ਮੈਂ ਕੱਲ ਪਰਸੋਂ ਦੀ ਮੇਰੇ ਕੋਲ ਅਖਬਾਰ ਚੋਂ ਵੀ ਫੋਟੋ ਹੈਗੀ, ਜਸਟ ਹੋਲਡ ਕਰੋ। ਬੇਅਦਬੀਆਂ ਤੇ ਇਹਨਾਂ ਦਾ ਕਹਿੰਦੇ ਸੀ ਜੇ ਅਸੀਂ 6 ਮਹੀਨਿਆਂ ਚ ਇਨਸਾਫ ਕਰਾਂਗੇ। ਆਹ ਦਿਖਾਓ ਜ਼ਰਾ, 3 years on, SIT yet to file charge sheet, fresh charge sheet। ਮਤਲਬ 5 ਸਾਲਾਂ, 3 ਸਾਲਾਂ ਤੋਂ ਆਹ ਬਾਈਬਲ ਹੈ, ਬਾਈਬਲ ਦਾ ਚਾਰਜ ਸ਼ੀਟ ਤੇ ਕਰਨਾ ਆ। ਜਿਹੜੀ ਗ੍ਰੀਨ ਮੈਂ ਪੜ੍ਹ ਦਿੰਦਾ ਤੁਹਾਨੂੰ। The previous SIT had filed five charge sheet against seven accused Behbal Kalan firing case। 3 ਸਾਲਾਂ ਚ ਹਲੇ ਇਨਸਾਫ ਨਹੀਂ ਦੇ ਹੋਇਆ ਤੇ ਕਹਿੰਦੇ 6 ਮਹੀਨਿਆਂ ਚ ਅਸੀਂ ਤਾਂ ਇਨਸਾਫ ਕਰ ਦੇਣਾ ਜੀ ਬੇਅਦਬੀ ਦਾ। ਸੋ ਇਸ ਕਰਕੇ
24 ਘੰਟਿਆਂ ਦੀ ਗੱਲ ਕਰਦੇ ਸੀ ਕੇਜਰੀਵਾਲ।
ਹਾਂ, 24 ਘੰਟਿਆਂ ਦੀ।
24 ਘੰਟਿਆਂ ਦੇ ਵਿੱਚ ਕਹਿੰਦੇ ਸੀ।
ਨਸ਼ਿਆਂ ਦਾ ਕਹਿੰਦੇ ਸੀ ਕਿ ਅਸੀਂ 6 ਮਹੀਨਿਆਂ ਚ, ਕਿ ਨਸ਼ੇ ਵੀ ਨਹੀਂ ਕੰਟਰੋਲ ਹੋਏ, ਉਹ ਵੀ ਬੱਚੇ ਮਰ ਰਹੇ ਨੇ ਸਾਰੇ। ਸੋ ਇਸ ਕਰਕੇ ਇਹ ਨਾ ਇਹ ਹੁਣ ਇਹ ਨਾ ਝੂਠਿਆਂ ਦੀ ਪਾਰਟੀ ਸਟੈਬਲਿਸ਼ ਹੋ ਗਈ।
ਕਹਿੰਦੇ ਸੀ 24। ਅੱਛਾ, ਇਹ ਇੱਕ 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 ਮੀਟਿੰਗ ਹੋਈ ਹੈ ਇਹਨਾਂ ਦੀ ਔਰ ਮੁੱਖ ਮੰਤਰੀ ਆਵਾਸ ਦੇ ਵਿੱਚ ਮੀਟਿੰਗ ਹੋਈ ਔਰ ਉੱਥੇ ਇਹਨਾਂ ਨੇ ਇਹ ਪਲਾਨ ਬਣਾਇਆ ਕਿ ਅਕਾਲੀ ਦਲ ਨੂੰ ਦੁਬਾਰਾ ਲੋਕਾਂ ਦੇ ਵਿੱਚ ਜਾ ਕੇ ਬੇਅਦਬੀ ਦੇ ਮੁੱਦੇ ਤੇ ਘੇਰੋ। ਇੱਕ ਪਾਸੇ ਕੁੰਵਰ ਵਿਜੇ ਪ੍ਰਤਾਪ ਇਸ ਸਰਕਾਰ ਨੂੰ ਘੇਰ ਰਹੇ ਆ, ਦੂਜੇ ਪਾਸੇ justice jora singh, ਜਿਹੜਾ ਕਿ ਪਹਿਲਾ ਕਮਿਸ਼ਨ ਸੀਗਾ ਔਰ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਜਦੋਂ ਆਵਾਂਗੇ ਉਹਦੀ ਰਿਪੋਰਟ ਜਨਤਕ ਕਰਾਂਗੇ, ਉਹਨਾਂ ਨੇ ਵੀ ਅੱਜ ਇਹਨਾਂ ਨੂੰ ਘੇਰਿਆ ਤਰੀਕੇ ਦੇ ਨਾਲ। ਉਹ ਕਹਿੰਦੇ ਕਿ ਸਾਡੀ ਪਾਰਟੀ ਨੇ ਝੂਠੇ ਲਾਰੇ ਲਾਏ ਆ ਤੇ ਮੈਂ ਇਹਨਾਂ ਦੇ ਖਿਲਾਫ ਆਜ਼ਾਦ ਚੋਣ ਲੜੂੰਗਾ।
ਦੇਖੋ, ਹੁਣ ਤੁਸੀਂ ਅੰਦਾਜ਼ਾ ਲਾ ਲਓ, ਇੱਕ ਪੁਰਾਣਾ ਜਸਟਿਸ ਰਿਟਾਇਰਡ ਹੈ, ਉਹਨੂੰ ਇਹਨਾਂ ਨੇ ਉਮੀਦਵਾਰ ਵੀ ਬਣਾਇਆ ਸੀ ਜਲੰਧਰੋਂ ਪਿਛਲੀ ਵਾਰੀ, ਤੇ ਹੁਣ ਉਹ ਵੀ ਕਹਿ ਰਿਹਾ ਵਾ ਕਿ ਝੂਠੇ ਨੇ।
ਜਲੰਧਰੋਂ ਬਣਾਇਆ ਸੀ, ਹਾਂਜੀ।
ਮਤਲਬ ਕਿੰਨੇ ਬੰਦਿਆਂ ਨੇ ਝੂਠਾ ਕਰਤਾ ਇਹਨੂੰ। ਪ੍ਰਸ਼ਾਂਤ ਭੂਸ਼ਣ ਨੇ ਕਿਹਾ ਝੂਠੇ ਨੇ, ਉਹਨੂੰ ਕੱਢਤਾ। ਮੈਂ ਜਿਹੜਾ ਨਾਮ ਲੈਣ ਲੱਗਿਆ ਉਹ ਸਾਰੇ ਝੂਠੇ, ਉਹ ਕਿਉਂਕਿ ਉਹ ਇਹਨੂੰ ਟੋਕਦੇ ਸੀ ਕੇਜਰੀਵਾਲ ਨੂੰ, ਸਾਰੇ ਕੱਢਤੇ। ਪ੍ਰਸ਼ਾਂਤ ਕੱਢਤਾ, ਯੋਗਿੰਦਰ ਯਾਦਵ ਕੱਢਤਾ, ਕੁਮਾਰ ਵਿਸ਼ਵਾਸ ਕੱਢਤਾ, ਤੁਹਾਡਾ ਉਹ ਅਸ਼ੂਤੋਸ਼ ਕੱਢਤਾ ਜਰਨਲਿਸਟ, ਗਾਂਧੀ ਕੱਢਤਾ, ਫੁਲਕਾ ਕੱਢਤਾ, ਖਹਿਰਾ ਕੱਢਤਾ, ਘੁੱਗੀ ਕੱਢਤਾ, ਛੋਟੇਪੁਰ ਕੱਢਤਾ। ਬੰਦਾ ਕਿਹੜਾ ਇਹਨਾਂ ਨਾਲ ਰਹਿ ਗਿਆ? ਕੌਣ ਹੈ ਬੰਦੇ ਇਹਨਾਂ ਦੇ ਨਾਲ? ਆ ਗਗਨ ਅਨਮੋਲ ਹੈ ਜੀ ਹੁਣ ਮਿਨਿਸਟਰ ਪੰਜਾਬ ਦੀ, ਹਰਪਾਲ ਚੀਮਾ, ਕਿੱਦਾਂ ਦੇ ਬੰਦੇ ਨੇ?
ਕਟਾਰੂ ਚੱਕ ਹੈ।
ਮਤਲਬ ਕਟਾਰੂ ਚੱਕ ਆ, ਹਾਂਜੀ, ਆ ਟਮਾਟਰ ਮਿਨਿਸਟਰ ਹੈ ਕੁਲਦੀਪ, ਬਿਲਕੁਲ।
ਹੂੰ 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 ਬਲਕਾਰ ਸਿੰਘ।
ਮਤਲਬ ਕਿੱਦਾਂ ਦੇ ਬੰਦੇ ਹੈਗੇ ਨਾ। ਆਮ ਸੌਰੀ ਟੂ ਸੇ ਕਿ ਪੰਜਾਬ ਦੀ ਬੜੀ ਬਦਕਿਸਮਤੀ ਆ ਕਿ ਠੀਕ ਹੈ, ਮੈਨੂੰ ਕੋਈ ਇਤਰਾਜ਼ ਨਹੀਂਗਾ, ਇਲੈਕਸ਼ਨ ਪਾ ਕੇ ਵੋਟਾਂ ਤੁਸੀਂ ਪਾ ਲੀਆਂ, ਜਿਤਾ ਲੀਆਂ, but having said that, they have 2 ਸਾਲਾਂ ਦੇ ਵਿੱਚ ਲੋਕਾਂ ਨੂੰ ਬਹੁਤ ਮਾਯੂਸ ਕੀਤਾ।
ਹੂੰ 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 ਇੱਕ ਕੱਲ ਹਲਫਨਾਮਾ ਦਾਇਰ ਕੀਤਾ ਈਡੀ ਦੇ ਵੱਲੋਂ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਕਿ ਕੇਜਰੀਵਾਲ ਹੀ ਜਿਹੜਾ ਇਹਦਾ ਸਾਜ਼ਿਸ਼ ਘਾੜਾ ਸੀਗਾ ਸ਼ਰਾਬ ਘੁਟਾਲੇ ਦਾ ਔਰ ਇਹਦੇ ਵਿੱਚ ਬਹੁਤ ਸਾਰੇ ਇਹਨਾਂ ਦੇ ਨੇਤਾ ਤੇ ਮੰਤਰੀ ਰਲੇ ਸੀ।
ਆ ਗਈ ਜਗ੍ਹਾ
ਤੁਹਾਨੂੰ ਲੱਗਦਾ ਕਿ ਪੰਜਾਬ ਤੇ ਵੀ ਆ ਰਿਹਾ ਕੰਮ?
ਨਹੀਂ। ਉੱਥੇ ਤੇ ਦੇਖੋ, ਜੋ ਮਰਜ਼ੀ ਕੇਜਰੀਵਾਲ ਨੂੰ ਕਹੀ ਜਾਣ, ਉਹਨਾਂ ਦੇ ਕੋਲ ਬਹੁਤ ਸਬੂਤ ਨੇ।
ਹੂੰ ਹੂੰ
ਜਿਹੜੀ ਕੇ ਕਵਿਤਾ ਬੀਆਰਐਸ ਵਾਲੀ ਆ, ਉਹਨਾਂ ਨੇ ਆਪਣੇ ਬਿਆਨ ਨੇ ਕਿ ਇਹਨਾਂ ਨੇ ਸਾਡੇ ਤੋਂ ਸੈਂਕੜੇ ਕਰੋੜ ਰੁਪਏ ਲਏ ਨੇ।
ਹੂੰ
ਸੁਪਰੀਮ ਕੋਰਟ ਕਹੀ ਜਾਂਦਾ ਕਿ 338 ਕਰੋੜ ਦੀ ਮਨੀ ਟ੍ਰੇਲ ਐਸਟੈਬਲਿਸ਼ ਹੁੰਦੀ, ਤੁਹਾਨੂੰ ਜ਼ਮਾਨਤਾਂ ਨਹੀਂ ਦਿੱਤੀਆਂ ਉਹਨਾਂ ਨੇ, ਡੇਢ ਡੇਢ ਸਾਲ ਦੇ ਅੰਦਰ ਨੇ।
ਹੂੰ
ਬਿਲਕੁਲ ਉਹੀ ਘੁਟਾਲਾ ਪੰਜਾਬ 'ਚ। ਤਾਈਓ ਤਾਂ Bhagwant Maan ਨੇ ਬਿੱਟੂ ਨਾਲ ਯਾਰੀ ਪੁਗਾਈ ਆ ਲੁਧਿਆਣੇ 'ਚ। ਹਾਂ, ਉਹਨੇ ਪੱਪੀ ਪ੍ਰਾਸ਼ਰ ਨੂੰ ਟਿਕਟ ਦਿੱਤੀ, ਜਿਹੜਾ ਇੱਕ ਬੇਸਿਕਲੀ ਚਲੋ ਐਮਐਲਏ ਪਰ ਕਾਉਂਸਲਰ ਲੈਵਲ ਦਾ ਆਦਮੀ ਆ। ਉਹ ਚਾਹੁੰਦਾ ਕਿਸੇ ਤਰੀਕੇ ਨਾਲ ਬਿੱਟੂ ਜਿੱਤ ਜੇ ਤੇ ਬਿੱਟੂ ਬੀਜੇਪੀ ਵਿੱਚ ਬੈਠੂਗਾ ਜਾ ਕੇ ਤੇ ਮੇਰੀ ਹਿਫਾਜ਼ਤ ਕਰੂਗਾ, ਕਿਉਂਕਿ ਬਿੱਟੂ ਦੀ ਤੇ ਭਗਵੰਤ ਦੀ ਬਹੁਤ ਪੁਰਾਣੀ ਯਾਰੀ ਸਾਰੀ ਦੁਨੀਆ ਜਾਣਦੀ ਹੈ। ਰੋਜ਼ ਦੂਜਾ ਵੀ ਕੰਮ ਕਰਦੇ ਰਹੇ ਦਿੱਲੀ 'ਚ ਬੈਠੇ।
ਉਹ ਪੱਪੀ ਪ੍ਰੈਸ਼ਰ ਵੀ ਕੱਲ ਬਿਆਨ ਦੇ ਰਿਹਾ ਸੀ, ਕਹਿੰਦਾ ਖਹਿਰਾ ਸਾਹਿਬ ਲੁਧਿਆਣੇ ਨੂੰ ਲੜ ਲੈਣ।
ਨਹੀਂ, ਮੈਂ ਤਾਂ ਕਹਦੇ ਲੜਨਾ, ਮੈਂ ਤੁਹਾਨੂੰ ਦੱਸ ਦਿੰਦਾ ਇਹਦੀ ਗੰਢ ਧੁੱਪ ਹੋਈ ਆ ਵੀ Bhagwant Maan ਨੂੰ ਪਤਾ ਕਿ ਇਹ ਸ਼ਰਾਬ ਘੁਟਾਲਾ ਪੰਜਾਬ ਦੀ ਇਨਵੈਸਟੀਗੇਸ਼ਨ ਹੈ, ਮੈਂ ਫੜਿਆ ਜਾਣਾ। ਉਹਨੇ ਬਿੱਟੂ ਦੇ ਰਾਹੀਂ ਗੁੱਡਵਿਲ ਬਣਾਈ ਹੋਈ ਆ।
ਅੱਛਾ, ਇਹ
ਕਿਸਾਨਾਂ ਦੇ ਅੰਦੋਲਨ ਵਿੱਚ ਉਹਨਾਂ ਨੂੰ ਕੋਆਪਰੇਟ ਕੀਤਾ ਬੀਜੇਪੀ ਨੂੰ। ਐਨਐਸਏ ਭਾਈ ਅੰਮ੍ਰਿਤਪਾਲ ਦੇ ਲਾਉਣ ਵੇਲੇ ਕੇਜਰੀਵਾਲ ਨੇ ਕਿਹਾ ਕਿ ਦਿੱਲੀ ਨੇ ਹਮਾਰੀ ਸਪੋਰਟ ਮੰਗੀ, ਹਮਨੇ ਉਨਕੋ ਦੀ ਹੈ, ਉਹ ਦੁਬਾਰਾ ਮੰਗेंगे, ਹਮ ਦੁਬਾਰਾ ਫਿਰ ਦੇਂਗੇ।
ਦੀ ਹੈ,
ਇਹਦਾ ਮਤਲਬ ਭਾਈ ਅੰਮ੍ਰਿਤਪਾਲ ਵਾਲਾ ਐਨਐਸਏ ਵਾਲਾ ਵੀ ਜੁਆਇੰਟ ਆਪਰੇਸ਼ਨ ਸੀਗਾ ਤੇ ਕਿਸਾਨਾਂ ਨੂੰ ਕੁੱਟਣ ਵਾਲਾ ਵੀ ਜੁਆਇੰਟ ਆਪਰੇਸ਼ਨ ਸੀਗਾ, ਤੇ ਇਹ ਆਪਣੀ ਗੁੱਡਵਿਲ ਬਣਾ ਰਿਹਾ ਬੀਜੇਪੀ ਨੂੰ ਉਹਨਾਂ ਦੇ ਥਰੂ।
ਬਣਾ ਰਿਹਾ। ਬਿਲਕੁਲ। ਤੁਸੀਂ ਕੀਮਤੀ ਸਮਾਂ ਦਿੱਤਾ, ਤੁਸੀਂ ਬਿਜ਼ੀ ਹੋ, ਤੁਸੀਂ ਪ੍ਰੋਗਰਾਮ ਤੇ ਪਹੁੰਚ ਕੇ ਬਹੁਤ ਧੰਨਵਾਦ।
I am grateful, thank you so
ਤਾਂ ਇਹ ਸਨ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਮਸਲਿਆਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ ਔਰ ਉਮੀਦ ਕਰਦੇ ਹਾਂ ਕਿ ਖਹਿਰਾ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।